ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਵੀ, ਇੱਕ ਬਾਈ ਕੋਲੇ ਤੋਕੜ ਵੈੜ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਬਿਲਾਸਪੁਰ ਵੀ ਰਹਿ ਜਾਂਦਾ ਵੀਰੇ, ਹਿੰਮਤਪੁਰਾ ਵੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ 9879924403 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਬਾਈ?
ਇਹ ਬਾਈ ਪਲੂਣ ਬੱਸੀ ਸੂਈ ਵੀ ਆ ਗਈ।
ਕਦੋਂ ਸੂਈ ਹੈ ਵੀਰੇ?
ਇਹ ਹੋ ਗਏ ਯਾਰ 8-9 ਦਿਨ ਬੱਸੀ ਨੂੰ ਸੂਈ ਨੂੰ।
ਬੱਚਾ ਕੀ ਆ ਮਗਰ ਬਾਈ?
ਬੱਚਾ ਬਾਈ ਮਗਰ ਬੱਚਾ ਹੈਗਾ।
ਬੱਚਾ ਬਾਈ।
ਹਾਂ।
ਕਿੰਨਾ ਦੁੱਧ ਹੁਣ ਚੋਣ ਵਾਲਾ ਤਿਆਰ?
ਦੁੱਧ ਬਈ ਯਾਰ 10 ਕਿਲੋ ਹੋਊਗਾ ਬੈੜ ਥੱਲੇ।
ਠੀਕ ਆ ਬਾਈ, ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਐਨ।
ਭਾਈ ਦੋ ਡੰਗ ਚੋ ਲਿਓ।
ਬਾਕੀ ਆਪਾਂ ਚਵਾਈ ਕਰਕੇ ਦਿਖਾ ਦਾਂਗੇ।
ਹੁਣ ਦੀ ਚਵਾਈ ਆਪਾਂ ਇਹਦੀ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ, ਸੁਬਾਹ ਭਾਵੇਂ ਬੰਦਾ ਆਪਦੀ ਆ ਕੇ ਚੋਲੇ ਹਨਾ ਬਾਈ।
ਹਾਂ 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 ਹਾਂ, ਚਵਾਈ ਚ ਵੀ ਇੱਕ ਨੰਬਰ ਆ।
ਚਵਾਈ ਚੁਈ ਇੱਕ ਨੰਬਰ ਆ। ਖੋਲੀ ਮੜੀ ਤੋਰੀ ਬਾਈ। ਕੱਦ ਠੀਕ ਆ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਆ ਗਿਆ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ ਬਾਈ। ਲੈ ਬਿਊਟੀ ਚੈੱਕ ਕਰਵਾਉਂਦੇ ਆ ਕਰਮ ਵਾਲੀ ਦੀ, ਬਿਊਟੀ ਚੈੱਕ ਕਰ ਲਓ, ਕਿਆ ਬਾਤ ਆ ਬਾਈ, ਬਿਊਟੀਫੁੱਲ ਆ ਹਨਾ।
ਹਾਂ ਹਾਂ ਹਾਂ, ਬਾਕੀ ਨਵਾਂ ਹਾਣ ਆ ਬਾਈ।
ਠੰਡੀ ਠੰਡੀ, ਸਹੀ ਗੱਲ ਆ ਬਾਈ।
ਹਾਂ,
ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਯਾਰ ਕੁਛ ਮਰਜ਼ੀ ਕਰਾਈ ਚੱਲ ਡਾਕਟਰ, ਲੋਕੀ ਇਹੋ ਜਿਹੀਆਂ ਬੱਸੀਆਂ ਦਾ 40 40 42 42 ਮੰਗੀ ਜਾਂਦੇ ਹਨਾ।
ਸਹੀ ਆ ਬਾਈ,
ਆਪਾਂ 36,000 ਰੁਪਏ ਦੀ ਦੇ ਦਾਂਗੇ ਬਾਈ।
ਜਮਾ ਜਾਇਜ਼ ਮੁੱਲ ਆ ਬਾਈ, 36,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਮਾੜਾ ਮੋਟਾ ਕਰ ਦਾਂਗੇ ਬਾਈ ਬਣਦਾ। ਹਾਂ
ਠੀਕ ਆ, ਮੁੱਲ ਪਹਿਲਾਂ ਹੀ ਵੈਸੇ ਯਾਰ ਬਾਈ ਨੇ ਜਾਇਜ਼ ਹੀ ਰੱਖਿਆ ਨਾ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ ਹਾਂ ਬਾਈ, ਜਾਇਜ਼ ਹੀ ਕੀਤਾ ਯਾਰ ਆਪਾਂ।
ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਤੀਜਾ ਸੂਆ ਹੋਊ ਯਾਰ, ਆਪਾਂ ਨੂੰ ਤਾਂ ਪਤਾ ਨਹੀਂ, ਅਗਲਾ ਦੀ ਸਮਝ ਨਾ ਲਾ ਲੇ।
ਸਹੀ ਆ ਬਾਈ।
ਹਾਂ, ਇਹ ਸੂਈ ਨੂੰ ਬਈ 8-9 ਦਿਨ ਹੋ ਗਿਆ, ਬੱਚੇ ਦਾ ਨਾੜੂਆ ਜਾਂ ਨਾਲ ਹੀ ਆ ਯਾਰ।
ਕਦੋਂ ਸੂਈ ਆ ਵੀਰੇ? ਬੱਚਾ ਕੰਮ ਠੀਕ ਆ।
ਹਾਂ, ਬੱਚਾ ਬਈ ਮਗਰ ਇਹਦੇ ਵੀ।
ਦੁੱਧ ਕਿੰਨਾ ਚੋਣ ਵਾਲਾ?
ਦੁੱਧ ਬਈ ਇਹਦੇ ਥੱਲੇ ਯਾਰ 9 ਕਿਲੋ ਹੋਊਗਾ।
9 ਲੀਟਰ।
ਹਾਂ ਹਾਂ,
ਠੀਕ ਆ, 9 ਲੀਟਰ ਦੁੱਧ ਬਾਈ ਕਹਿੰਦਾ ਲੀਟਰ ਮਾਰ ਕੇ ਦੋ ਡੰਗ ਚੋ ਕੇ ਲੈ ਜਾਓ, ਤਾਂ ਵੀ ਕੋਈ ਚੱਕਰ ਨਹੀਂ, ਠੰਡੀ ਫੁੱਲ ਲੈ।
ਠੰਡੀ ਠੁੰਡੀ ਬਹੁਤ ਆ ਜਿਵੇਂ। ਹਾਂ ਹਾਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਬਈ ਬੈੜ ਨੂੰ।
ਥਣ ਬਹੁਤ ਚੰਗਾ ਹਨਾ। ਖੋਲੀ ਮੜੀ ਤੋਰੀ ਬਾਈ।
ਹਾਂ, ਤੋੜ ਕੇ ਦਿਖਾ ਦੇ।
ਬਰੀਡ ਇੱਕ ਨੰਬਰ ਆ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਕੱਦ ਵੈਡ ਤੇ ਬਰੀਕ ਬਹੁਤ ਆ ਵੈਡ ਹਨਾ ਬਾਈ।
ਹਾਂ ਹਾਂ ਬਈ,
ਥਣ ਬਹੁਤ ਚੰਗਾ ਲੱਗਿਆ, ਚਵਾਈ ਚੁਈ ਬਹੁਤ ਚੰਗੀ ਹੋਊ।
ਹਾਂ ਹਾਂ, ਚਵਾਈ ਚੂਈ ਬਹੁਤ ਚੰਗੀ ਆ।
ਦੇਖੋ ਥਣ ਨੇੜੇ ਤੋਂ ਚੈੱਕ ਕਰ ਲਓ, ਬਾਕੀ ਤੋਰਾ ਚੈੱਕ ਕਰਵਾਉਂਦੇ ਨੇ। ਫੇਸ ਦੀ ਬਿਊਟੀ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ।
ਤੋਰੇ ਤੂਰੇ ਦੀ ਇੱਕ ਨੰਬਰ।
ਕਿਆ
ਠੰਡੀ ਸੀਲ ਪੂਰੀ ਫੁੱਲ ਆ ਬਈ, ਐ ਨੀ ਕੋਈ ਕ੍ਰਾਸ ਆਂਗਾ ਬਈ ਲੱਤਾਂ ਮਾਰੂਗੀ, ਉਹ ਨੀ ਕੋਈ ਚੱਕਰ ਹੈਗਾ।
ਸਹੀ ਆ ਬਾਈ।
ਹਾਂ,
ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਯਾਰ ਡਾਕਟਰ ਕੁਛ ਮਰਜ਼ੀ ਕਰਾਈ ਚੱਲ, ਇਹ ਆਪਾਂ ਬੈਠ 30,000 ਰੁਪਏ ਦੀ ਦਵਾਂਗੇ, ਮਾੜਾ ਮੋਟਾ ਹੀ ਹੋਊ ਬਈ, ਬਾਹਲਾ ਨਹੀਂ ਹੋਣਾ ਯਾਰ।
ਮਾਨਤਾਨ ਹੋ ਜੂ? ਓਕੇ ਬਾਈ, 30,000 ਰੁਪਇਆ ਮੁੱਲ।
ਹਾਂ, ਬਾਕੀ ਤੈਨੂੰ ਪਤਾ ਮੁੱਲ ਜਾਇਜ਼ ਹੀ ਕੀਤਾ ਯਾਰ ਆਪਾਂ ਬਈ।
ਠੀਕ ਆ, ਖਿੱਚ ਕੇ ਮੁੱਲ ਰੱਖਿਆ ਨਾ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ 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 ਬਈ,
ਅੱਗੇ ਵੀਰੇ ਲਾਸਟ 3 ਨੰਬਰ।
ਲਾਸਟ ਵੀਰੇ ਹੈ ਜੀ।
ਕਿਹੜਾ ਸੂਆ?
ਇਹ ਬਈ ਹੋਊਗੀ ਯਾਰ ਦੂਜਾ ਕੁ ਸੂਆ। ਹਾਂ।
ਕਦੋਂ ਸੂਈ ਹੈ ਵੀਰੇ?
ਬਾਕੀ ਅਗਲਾ ਸੂਆ ਯਾਰ ਆਪਦੀ ਸਮਝ ਨਾਲ ਲਾ ਲੇ ਭਰਾ।
ਸਹੀ ਗੱਲ ਆ।
ਹਾਂ ਹਾਂ।
ਕਦੋਂ ਸੂਈ ਆ ਵੈਸੇ?
ਸੂਈ ਨੂੰ ਨਹੀਂ ਬਈ ਆਪਾਂ ਨੂੰ ਪਤਾ ਇਹਦੇ ਯਾਰ ਬਈ ਟੀਕੇ ਧਰਾਏ ਵੇ ਆਪਣੇ ਤਿੰਨ। ਠੀਕ ਹੈ ਨਾ, ਜਿਹੜੀ ਗੱਲ ਆਪਣੀ ਆਪਾਂ ਘਰੇ ਧਰਾਏ ਆ ਟੀਕੇ ਬਈ ਇਹਦੇ।
ਠੀਕ ਆ। ਓਕੇ।
ਹਾਂ।
ਤਿੰਨ ਟੀਕੇ ਭਰਾਏ ਵੇ ਆ।
ਹਾਂ, ਤਿੰਨ ਟੀਕੇ ਭਰਾਏ ਆ ਬਈ, ਨਾੜ ਵਾਲੇ ਵੀ ਟੀਕੇ ਲਵਾਏ ਆ। ਵੱਡੀ ਬੁੱਢੀ ਬਹੁਤ ਆ ਬੈੜ ਬਈ।
ਕੱਦ ਚੰਗਾ ਬਾਈ। ਦੁੱਧ ਕਿੰਨਾ
ਬਾਕੀ ਸੀਲ ਠੰਡੀ ਬਹੁਤ ਆ ਬਈ, 6 ਕਿਲੋ ਦੁੱਧ ਹੋਊ ਯਾਰ ਨੈਟ ਇਹਦੇ ਥੱਲੇ।
ਓਕੇ ਬਾਈ, 6 ਲੀਟਰ ਦੁੱਧ ਬਾਈ ਕਹਿੰਦਾ ਲੀਟਰ
ਸੀਲ ਠੰਡੀ ਫੁੱਲ ਵਾਲੇ, ਐ ਕਿਵੇਂ ਮਰਜੀ ਬੈਠਾ ਰਹੇ ਡਾਕਟਰ, ਕੋਈ ਚੱਕਰ ਨਹੀਂ।
ਕਹਿਣਾ ਕੁਛ ਨਹੀਂ ਹਨਾ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਗਾਂ ਨੂੰ।
ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂਗਾ। ਬਾਕੀ ਵੱਡੇ ਕੱਦ ਚ ਯਾਰ।
ਹਾਂ ਹਾਂ ਬਾਈ, ਤਿਆਰ ਹੋ ਗਈ, ਤੈਨੂੰ ਵੀ ਪਤਾ ਯਾਰ ਲੱਖ ਸਵਾ ਲੱਖ ਦੀ ਵਹਿੜ ਆ।
ਛੋਟੀ ਸਹੀ ਗੱਲ ਆ ਬਾਈ, ਕੀ ਬਾਤ ਆ। ਰਹਿ ਵੀ ਸਕਦੀ ਆ, ਸੀਮਨ ਬਾਈ ਦੇ ਲਗਵਾਏ ਵੇ ਆ, ਟੀਕਾ ਬਾਈ ਕਹਿੰਦਾ ਨਾੜ ਚ ਵੀ ਲਵਾਇਆ ਵਾ, ਕੋਈ ਚੱਕਰ ਨਹੀਂ। ਤੋਰਾ ਚੈੱਕ ਕਰੋ।
ਪੂਰਾ ਪੂਰਾ ਇੱਕ ਨੰਬਰ ਆ ਬਾਈ।
ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਯਾਰ ਜੇ ਕਿਸੇ ਨੇ ਬੱਸੀ ਲੈਣੀ ਹੋਵੇ, ਤੂੰ ਆਪ ਹਿਸਾਬ ਲਾ ਲਾ ਯਾਰ, ਐਡੀ ਬੱਸੀ ਤਿਆਰ ਕਰਨੀ ਹੋਵੇ, ਅਗਲੇ ਦਾ ਲੱਖ 1.5 ਲੱਖ ਰੁਪਈਆ ਖਰਚਾ ਆ ਜਾਂਦਾ, ਮੰਨਦਾ ਗੱਲ ਹਨਾ? ਬਾਕੀ ਐਡੀ ਬੱਸੀ ਤਿਆਰ ਕਰਨੀ ਬਹੁਤ ਔਖੀ ਆ।
ਬਹੁਤ ਔਖੀ।
ਹਾਂ, ਇਹ ਯਾਰ ਮੁੱਲ ਡਾਕਟਰ ਕੁਛ ਮਰਜ਼ੀ ਕਰਾਈ ਚੱਲ, 20,000 ਰੁਪਏ ਦੀ ਦਵਾਂਗੇ ਵਹਿੜ।
ਚੱਕ ਬਾਈ।
ਹਾਂ, ਬੱਸੀ ਪਾਲਣ ਨਾਲੋਂ ਚੰਗੀ ਆ ਬਈ, ਨਾਲੇ ਤਾਂ ਆਪਦਾ ਘਰ ਆਪਦਾ ਖਰਚਾ ਚੱਕੂਗੀ ਹਨਾ, ਬਾਕੀ ਨਾਲੇ ਅਗਲਾ ਦੁੱਧ ਪੀਊਗਾ, ਮੰਨਦਾ ਗੱਲ?
ਵੱਛੀ ਪਾਲਣ ਨੂੰ ਠੀਕ ਆ।
ਜੇ ਰਹਿ ਗਈ ਮੂਹਰੇ ਤੈਨੂੰ ਪਤਾ ਕਿੰਨੇ ਰੁਪਈਆਂ ਦੀ ਆ।
ਸਹੀ ਆ ਬਾਈ।
ਬਾਕੀ ਫੇਸ ਬਿਊਟੀ ਬਾਕੀ ਬਹੁਤ ਚੰਗੀ ਆ ਬੈੜ ਦੀ। ਬਾਕੀ ਸੀਲ ਠੰਡੀ ਐ ਨਹੀਂ ਕੋਈ ਲੱਤਾਂ ਲੱਤਾਂ ਮਾਰਨ ਵਾਲੀ ਕੋਈ ਬੈੜ ਨਹੀਂ ਹੈਗੀ ਆਪਣੀ ਬਾਈ।
ਓਕੇ ਬਾਈ, ਠੀਕ।
ਹਾਂ, ਬਾਕੀ ਅਗਲਾ ਦੀ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਸਹੀ ਗੱਲ ਆ।
ਹਾਂ,
ਤੇ ਉਹਦੀ ਚਵਾਈ ਆ ਜਿਹੜੀ ਕਰਕੇ ਦਿਖਾਉਂਦੇ ਆ।
ਹਾਂ,
ਠੰਡੀ ਤਾਂ ਫੁੱਲ ਆ ਕਿ ਨਹੀਂ?
ਹਾਂ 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 ਬਾਈ, ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨੀ, ਕਹਿਣਾ ਕੁਛ ਨਹੀਂ।
ਬਾਕੀ ਜਿਵੇਂ ਪਲੂਣਾ ਬਾਈ, ਕਈ ਅਲਕਤੀ ਜੀ ਮੰਨਦੀਆਂ ਹੁੰਦੀਆਂ, ਇਹਨੂੰ ਕੋਈ ਚੱਕਰ ਹੀ ਨਹੀਂਗਾ। ਹਾਂ ਹਾਂ।
ਬੱਚਾ ਛੱਡਣਾ ਛੱਡ ਲਾ ਹਨਾ।
ਹਾਂ, ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ, ਕੋਈ ਚੱਕਰ ਨਹੀਂ ਬਾਈ। ਬਾਕੀ ਆਪਾਂ ਘਰਾਂ ਮੂੰਹ ਲਵਾਈ ਦਿੰਨੇ ਆ ਵੀਰੇ।
ਲਵਾ ਦੇ ਕੇ।
ਬਾਕੀ ਆਪਾਂ ਚੁੰਗਣੀ ਜੀ ਚ ਦੁੱਧ ਪਿਆ ਦਿੰਨੇ ਹੁੰਨੇ ਆ।
ਠੀਕ ਆ।
ਹਾਂ ਹਾਂ। ਯਾਰ ਤਾਂ ਹੀ ਨਹੀਂ ਥੱਲੇ ਛੱਡਦੇ, ਐਂ ਜੇ ਕਰੀ ਜਾਂਦੇ ਰਹਿੰਦੇ ਆ ਇਹ।
ਥਣ ਨੇੜ ਤੋਂ ਚੈੱਕ ਕਰਵਾ ਨੇ ਹਨਾ ਕਿਰਾ।
ਹਾਂ ਹਾਂ ਹਾਂ, ਦਿਖਾ ਦੇ ਦਿਖਾ ਦੇ।
ਲੈ ਮੁੱਠੀ ਵਾਲਾ ਥਣ, ਥਣ ਬੜਾ ਚੰਗਾ ਯਾਰ।
ਪੂਰਾ ਚੰਗਾ ਥਣ ਆ ਬਾਈ।
ਪਸਮਾ ਪਸਮੂ ਬੜਾ ਚੰਗਾ
ਨਹੀਂ ਪਲੂਣ ਬੱਸੀ ਨੂੰ ਇਹੋ ਜਿਹਾ ਥਣ ਲੱਗਦਾ ਨਹੀਂ, ਮੰਨਦਾ ਗੱਲ।
ਸਹੀ ਗੱਲ। ਬਾਕੀ ਠੰਡੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬੜਾ ਚੰਗਾ ਪਸਮਾ ਕਰਮ ਵਾਲੀ ਕੀ ਬਾਤ ਹੈ, ਇੱਕ ਨੰਬਰ ਥਣ ਹੈ ਨਾ ਇੱਕ।
ਹਾਂ, ਹਾਂ ਹਾਂ ਹਾਂ, ਕੋਈ ਉਹੋ ਜੀ ਗੱਲ ਨਹੀਂ ਹੈਗੀ।
ਸਹੀ ਗੱਲ ਆ।
ਹਾਂ ਬਈ, ਬਰੀਕ ਜਿਹਾ ਥਣ ਹੋਊਗਾ।
ਬਰੀਕ ਜਿਹਾ ਥਣ ਹੋਊ।
ਲੈ ਬਾਲਟੀ ਖਾਲੀ ਆ ਨਾ।
ਆਹ ਦੇਖ ਲੈ ਬਾਈ।
ਓਕੇ ਆ ਬਾਈ, ਓਕੇ। ਲੈ ਬੜੀ ਚੰਗੀ ਚਵਾਈ ਆ ਹਨਾ।
ਇੱਕ ਨੰਬਰ ਚੋਣ ਆ ਡਾਕਟਰ।
ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਮੌਜ ਨਾਲ ਖੜੀ ਆ ਲੈ, ਕਿਆ ਬਾਤ ਆ। ਮੌਜ ਨਾਲ ਪੱਠੇ ਖਾਈ ਜਾਂਦੀ ਆ ਨਾ ਬਾਈ।
ਹਾਂ ਹਾਂ ਬਾਈ, ਇਹਨੂੰ ਤਾਂ ਪਤਾ ਹੀ ਨਹੀਂ ਬਾਈ ਚਵਾਈ ਹੁੰਦੀ ਆ ਕਿ ਨਹੀਂ।
ਸਹੀ ਗੱਲ ਆ ਬਾਈ, ਲੈ। ਕਿਆ ਬਾਤ। ਮੈਂ ਕਹਿੰਦਾ ਇਹਦਾ ਬੈਠਣ ਤੇ ਉੱਠਣ ਵਾਲਾ ਕੰਮ ਹੀ ਲੱਗਦਾ।
ਹਾਂ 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 ਹਾਂ।
ਜਿਹੜੇ ਹਿਸਾਬ ਨਾਲ 10-15 ਧਾਰਾਂ 'ਚ ਹੀ ਹਨਾ, ਕਿੱਥੇ ਵਾਗੀ ਗੱਲ।
ਹਾਂ ਹਾਂ ਬਾਈ।
ਬਾਹਲਾ ਚੰਗਾ ਚੋਣ ਆ ਬਾਈ, ਬਾਹਲੀ ਠੰਡੀ ਆ ਕਰਮਾਂ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਹੈ ਯਾਰ, ਮੌਜ ਨਾਲ ਕਰਮਾਂ ਵਾਲੀ ਪੱਠੇ ਖਾਈ ਜਾਂਦੀ ਆ ਬਾਈ। ਚੀਚੀ ਵਰਗੀ ਧਾਰ ਆ, ਚੀਚੀ।
ਹਾਂ ਹਾਂ, ਮੋਟੀ ਮੋਟੀ ਚਵਾਈ ਆ, ਕੋਈ ਐ ਨਹੀਂ ਬਾਈ ਚੁਰਲੇ ਚੁਰਲੇ ਜੇ ਕਰੀ ਜਾਊਗੀ ਬੱਸੀ।
ਹਾਂ, ਸਹੀ ਗੱਲ ਆ। ਇੱਕ ਨੰਬਰ ਚੋਣ ਆ, ਇੱਕ ਨੰਬਰ।
ਚਵਾਈ ਅੱਲੀ ਹੋਣੀ ਅਗਲਾ ਬਾਈ ਹਟਦਾ।
ਬਹਿ ਕੇ ਉੱਠਣ ਵਾਲਾ ਕੰਮ ਹੀ ਆ।
ਹਾਂ ਹਾਂ ਹਾਂ।
ਆ ਵੀਡੀਓ ਲਾਈਵ ਆ, ਦੇਖੇ ਚੱਲਿਓ। ਮੈਨੂੰ ਲੱਗਦਾ ਸਾਰੀ 2-2.5 ਮਿੰਟਾਂ ਚ ਚਵਾਈ ਹੋ ਜਾਣੀ ਹੈ।
ਹਾਂ ਹਾਂ।
ਬਾਕੀ ਵੱਡੀ ਗੱਲ ਯਾਰ, ਠੰਡਾ ਹੋਵੇ ਪਸ਼ੂ।
ਹਾਂ ਹਾਂ ਬਾਈ, ਕਿਵੇਂ ਮਰਜੀ ਆਹ ਦੇਖ ਲੈ ਤੇਰੇ ਸਾਹਮਣੇ, ਭਾਵਾਂ ਦੀ ਪੁੱਠੇ ਪਾਸੇ ਦੀ ਬਹਿ ਕੇ ਚੋ ਲਾ, ਇਹਨੂੰ ਕੋਈ ਚੱਕਰ ਨਹੀਂ, ਇਹਨੂੰ ਪਰਵਾਹ ਹੀ ਨਹੀਂ ਬੱਸੀ ਨੂੰ।
ਕਹਿਣਾ ਕੁਛ ਨਹੀਂ।
ਹਾਂ, ਨਹੀਂ ਪਲੂਨਾ ਬਾਈ ਅਲਕਦੀ ਮੰਨੀ ਜਾਂਦੀ ਆਗੀਆਂ।
ਸਹੀ ਆ ਬਾਈ, ਸਹੀ ਗੱਲ ਆ ਬਾਈ ਦੀ, ਜਿੱਧਰ ਦੀ ਮਰਜ਼ੀ ਬਹਿ ਕੇ ਚੋ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ, ਪੂਰੀ ਨਿਬੜਦੀ ਆ ਚਵਾਈ ਤੱਕ ਨਹੀਂ।
ਐ ਧਾਰ ਨਾਲ ਧਾਰ ਚੋ ਲੇ ਅਗਲਾ, ਐ ਨਹੀਂ ਬਈ ਇੱਕ ਅੱਧੀ ਧਾਰ ਘਟ ਜੂਗੀ।
ਠੀਕ ਆ।
ਹਾਂ।
ਲੈ।
ਆ ਮੂਹਰਲੇ ਥਣਾਂ ਦਾ ਚੋਣ ਚੈੱਕ ਕਰਾ ਦੇ।
ਮੈਂ ਕਹਿੰਦਾ ਗੰਨੇ ਵਰਗੀ ਧਾਰ ਆ।
ਚੀਚੀ ਜਿੰਨੀ ਮੋਟੀ ਚ ਧਾਰ ਪੈਂਦੀ ਆ ਬਾਈ ਥੱਲੇ।
ਸਵਾਦ ਆ ਗਿਆ ਕਿ ਨਹੀਂ ਚਵਾਈ?
ਹਾਂ ਹਾਂ ਹਾਂ।
ਸੱਚੋਂ ਹੀ ਚੀਚੀ ਵਾਲਾ ਚੋਣ ਲੱਗਿਆ ਬਾਈ ਕਰਮ ਵਾਲੀ ਨੂੰ।
ਕਹਿਣ ਦੀ ਗੱਲ ਨਹੀਂ ਡਾਕਟਰ, ਅਗਲਾ ਬਾਕੀ ਚੋ ਕੇ ਲੈ ਕੇ ਜਾਵੇ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਸਹੀ ਆ ਬਾਈ, ਸਹੀ ਆ। ਲੈ। ਕਿਆ ਬਾਤ ਆ ਬਾਈ। ਸੌਖੀ ਨਹੀਂ ਬਾਲਟੀ ਭਰਨੀ ਕਿ ਨਹੀਂ?
ਹੈਂ?
ਸੌਖੀ ਨਹੀਂ ਹੈਗੀ ਬਾਲਟੀ ਭਰਨੀ।
ਹਾਂ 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 ਬਾਈ।
ਦੁੱਧ ਨਾਲ ਹੀ ਭਰਨੀ ਆ।
ਇੱਕ ਨੰਬਰ ਚੋਣ ਲੱਗਿਆ ਯਾਰ।
ਮੈਂ ਕਿਹਾ ਇੱਕ ਨੰਬਰ ਡਾਕਟਰ।
ਕਰਮ ਵਾਲੀ ਨੇ ਐ ਨਹੀਂ ਵੀ ਆਪਾਂ ਕਹਿੰਦੇ ਮੱਖ ਲੜਦੀ ਆ, ਉਹ ਮੱਖ ਵੀ ਨਹੀਂ ਕਰਮ ਵਾਲੀ।
ਮੱਖ ਵੀ ਨਹੀਂ ਡਾਕਟਰ, ਪੈਰ ਵੀ ਜਿੱਥੇ ਰੱਖ ਲਿਆ ਪੈਰ ਯਾਰ ਚੱਕਦੀ ਹੋਈ ਨਹੀਂ।
ਚੱਕਦੀ ਹੋਈ ਨਹੀਂ ਹਨਾ। ਮੁੱਲ ਵੀ ਜਾਇਜ਼ ਆ, 36,000 ਰੱਖਿਆ।
ਹਾਂ ਹਾਂ ਬਾਈ, ਇੰਨੇ ਦਾ ਹੁੰਦਾ ਵੀ ਕੀ ਆ ਯਾਰ, ਅੱਜ ਕੱਲ ਤੋਕੜਾਂ ਦਿੰਦੇ ਆ ਕੋਈ ਲੋਕੀ 10-10 ਕਿਲੋ ਵਾਲੀਆਂ ਬਾਈ।
ਸਹੀ ਗੱਲ ਆ।
ਹਾਂ।
36,000 ਚੋਂ ਵੀ ਮਾਣ ਤਾਣ ਬਾਈ ਕਹਿੰਦਾ ਮਾੜਾ ਮੋਟਾ ਕੋਈ ਚੱਕਰ ਨਹੀਂ, ਕਰ ਦਿਆਂਗੇ ਬਾਈ।
ਬਾਕੀ ਤੈਨੂੰ ਪਤਾ ਡਾਕਟਰ, ਲੋਕੀ ਯਾਰ ਮੁੱਲ ਕੀ ਕੀ ਕਰਦੇ ਆ ਬਾਹਰੇ ਹਨਾ।
ਸਹੀ ਆ ਬਾਈ, ਸਹੀ ਆ। ਮੁੱਲ ਬਹੁਤ ਆ ਬਾਈ ਅੱਜ ਕੱਲ ਹਨਾ। ਜਮਾ ਨਿਬੜ ਗਈ ਚਵਾਈ ਕਿ ਨਹੀਂ?
ਹਾਂ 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 ਡਾਕਟਰ।
ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ।
ਲੈ ਬਾਈ ਡਾਕਟਰ।
ਲੈ ਬਾਈ, ਕਿੰਨਾ ਦੁੱਧ ਹੋਊਗਾ ਬਾਈ?
ਦੁੱਧ ਬਾਈ 5 ਕਿਲੋ ਹੋਊਗਾ ਖੁੱਲਾ ਡੁੱਲਾ।
ਖੁੱਲਾ ਡੁੱਲਾ।
ਹਾਂ, ਆ ਬਾਕੀ ਤੇਰੇ ਸਾਹਮਣੇ ਪਿਆਗਾ। ਠੀਕ ਆ ਨਾ?
ਸਹੀ ਆ।
7 ਕਿਲੋ ਦੀ ਬਾਲਟੀ ਆ, ਝੱਗ ਮਾਰ ਕੇ ਹੋਊ ਬਾਈ 5 ਕਿਲੋ।
ਝਾੜ ਗਈ ਲੇਵਾ ਦੇ।
ਹਾਂ, ਪੂਣੀ ਬਣਾ ਜਾਂਦੀ ਆ ਬਾਈ ਜਮਾ। ਹਾਂ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।